ਐਂ ਹੁੰਦੀ ਆ ਨਾ ਬਾਈ ਸਫਾਈ, ਕੱਲਾ ਕਹਿਣ ਦੇ ਨਾਲ ਨਹੀਂ, ਪੇਪਰਾਂ ਦੇ ਵਿੱਚ ਨਹੀਂ ਕੱਲਾ ਕੰਮ ਹੁੰਦਾ ਵੀ ਹਾਂ ਪੇਪਰਾਂ 'ਚ ਲਿਖਤਾ ਤੇ ਕੰਮ ਹੋ ਗਿਆ। ਇਹ ਹੁੰਦਾ ਪ੍ਰੈਕਟੀਕਲ ਬਾਈ। ਆਹ ਦੇਖੋ ਹੁਣ ਬਾਰਾਂ ਦੇ ਅੱਗੇ ਜਿਹੜਾ ਸਮਾਨ ਕੱਢਿਆ ਪਿਆ ਤੇ ਚੱਕ ਚੱਕ ਲਈ ਜਾਂਦੇ ਆ। ਇਹੋ ਹੁੰਦਾ ਬਾਈ ਅਸਲੀ ਕਾਰਵਾਈ। ਜਿੰਨਾ ਵੀ ਜਿਵੇਂ ਰੂੜੀਆਂ ਚੱਕਦੇ ਬਾਰ ਚੋਂ ਆਏਂ, ਤੇ ਕਈ ਆਟੋਮੈਟਿਕ ਮਸ਼ੀਨਾਂ ਹੁੰਦੀਆਂ ਤੇ ਇਹ ਦੂਜੀਆਂ, ਉਹ ਵੀ ਸਾਈਡ ਤੇ ਬਟਨ ਲੱਗਿਆ ਰੈੱਡ ਵਾਲਾ, ਨੱਪ ਦਿੰਦੇ ਆ ਤੇ ਆਪੇ ਗਾਂਹ ਪਿਛਾਂਹ ਮਾਰੀ ਜਾਂਦਾ, ਝਾੜੀ ਜਾਂਦਾ। ਜੇ ਬਾਈ ਇਹੋ ਜਿਹੀਆਂ ਮਸ਼ੀਨਾਂ ਆਪਾਂ ਨੂੰ ਸਰਕਾਰ ਦੇਵੇ ਹਨਾ ਐਡੀਆਂ, ਤੇ ਫੇਰ ਹੀ ਆ ਬਾਈ, ਫੇਰ ਹੀ ਸਫਾਈ ਹੋਊਗੀ ਹਨਾ, ਫੇਰ ਹੀ ਸਫਾਈ ਜਿਹੜਾ ਅਭਿਆਨ ਫੇਰ ਹੀ ਚੱਲੂਗਾ। ਤੇ ਜੇ ਕਹੀਆਂ ਨਾਲ ਕਹੀ ਤੇ ਕਹੀਆਂ ਨਾਲ ਤਾਂ ਕੱਲੀ ਸਫਾਈ ਹੋਣੋਂ ਰਹੀ ਯਾਰ, ਮਸ਼ੀਨਰੀ ਵੀ ਚਾਹੀਦੀ ਆ।
ਹੁਣ ਆਹ ਦੇਖ ਲਓ, ਬਾਹਰ ਤੋਂ ਚੱਕੀ ਜਾਂਦੇ ਰੂੜੀਆਂ, ਗਾਰਬੇਜ, ਵਾਧੂ ਘਾਟੂ ਸਮਾਨਾਂ। ਇਹ ਚੀਜ਼ਾਂ ਬਈ ਨਾਰਮਲ ਹੀ ਆ, ਪਰ ਵੇਖਿਆ ਜਾਵੇ ਤਾਂ ਬਹੁਤ ਵੱਡੀ ਗੱਲ ਆ। ਇੱਥੋਂ ਵਾਲੇ ਬੰਦਿਆਂ ਨੂੰ ਬਿਲਕੁਲ ਨਾਰਮਲ ਲੱਗਦੀਆਂ, ਜਿਹੜਾ ਦੇਖਿਆ ਜਾਵੇ ਜਿਵੇਂ ਇੰਡੀਆ, ਇਹੋ ਜਿਹੀਆਂ ਗੱਲਾਂ ਬਾਤਾਂ ਯਾਰ, ਵੇਖ ਲਾ ਨਾ ਕਿੰਨਾ ਕੂੜਾ ਜਿਹੜਾ ਲੋਕਾਂ ਦਾ ਸਾਰਾ ਚੱਕ ਕੇ ਇਹਨਾਂ ਨੇ ਲੈ ਜਾਣਾ, ਤੇ ਇਹੋ ਹੀ ਜਿਹੜਾ ਕੂੜਾ, ਇਹੋ ਹੀ ਬਿਮਾਰੀਆਂ ਬਣਦੀਆਂ ਨਾ, ਮੱਖੀ ਮੱਛਰ ਦਾ ਕਾਰਨ ਹੀ ਇਹੋ ਬਣਦਾ। ਗੰਦ ਜਿਹੜਾ ਇਕੱਠਾ ਹੁੰਦਾ ਬਾਰਾਂ ਦੇ ਅੱਗੇ ਗੰਦ ਪਿਆ, ਤੇ ਇਹੋ ਹੀ ਜਿਨ੍ਹਾਂ ਨੇ ਚੱਕ ਕੇ ਸਾਂਭਤਾ ਤੇ ਬਈ ਦੱਸੋ ਫੇਰ ਬਿਮਾਰੀਆਂ ਤਾਂ ਆਪੇ ਹੀ ਘਟਣੀਆਂ, ਕੂੜਾ ਕਰਕਟ। ਆਹ ਦੇਖ ਲਓ, ਐਂ ਹੁੰਦੀਆਂ ਬਾਈ ਸਫਾਈਆਂ, ਤੇ ਉਹ ਮਸ਼ੀਨ ਨੇ ਢੱਕ ਕੇ ਜਿਹੜਾ ਗਾਂਹ ਲਾ ਦੇਣਾ। ਪੂਰਾ ਘੈਂਟ ਮਸ਼ੀਨਰੀ ਹੋਵੇ। ਹੁਣ ਬਟਨ ਨੱਪਤਾ ਨਾ, ਉਹਨੇ ਚੱਕ ਕੇ ਗਾਂਹ ਲੈ ਜਾਣਾ ਸਾਰਾ। ਪੂਰਾ ਉਹ ਪਾਣੀ ਪਾਸੇ ਕੱਢਤਾ, ਪੂਰੀ ਵਧੀਆ ਮਸ਼ੀਨਰੀ ਆ। ਇਹੋ ਜਿਹੀਆਂ ਮਸ਼ੀਨਾਂ, ਇਹੋ ਜਿਹੀਆਂ ਗੱਲਾਂ ਬਾਤਾਂ ਹੋਣ ਤਾਂ ਯਾਰ ਸਫਾਈਆਂ ਆਪੇ ਹੀ ਹੋਈ ਜਾਣਗੀਆਂ। ਇਹਨਾਂ ਨੇ ਲੋਕਾਂ ਨੇ ਘਰਾਂ ਚੋਂ ਬਾਹਰ ਕੱਢ ਕੇ ਰੱਖ ਦੇਣਾ ਇਹ ਜਿੰਨਾ ਵੀ ਸਮਾਨ ਹੁੰਦਾ ਵਾਧੂ ਹਨਾ, ਇੱਕ ਰੀਸਾਈਕਲ ਹੁੰਦਾ, ਇੱਕ ਗਾਰਬੇਜ, ਤੇ ਉਹ ਜਿਹਾ ਸਮਾਨ ਉਹ ਜਿਹੇ ਵਿੱਚ ਪਾਈ ਜਾਂਦੇ ਆ ਨਾ। ਜਿਹੜਾ ਹਰਾ ਜਿਹਾ ਮੈਨੂੰ ਲੱਗਦਾ ਉਹ ਰੀਸਾਈਕਲ ਹੁੰਦਾ, ਦੂਜਾ ਗਾਰਬੇਜ, ਆਈਂ ਹੁੰਦਾ ਬਈ ਅੱਡੋ ਅੱਡ। ਤੇ ਉਹ ਲੈ ਗਏ ਆ, ਇਹਨਾਂ ਨੇ ਹੁਣ ਪਾਸੇ ਲਿਆ ਕੇ ਕਿਤੇ ਸੁੱਟ ਦੇਣਾ, ਤੇ ਜਿਹੜਾ ਰੀਸਾਈਕਲ ਹੋਣਾ ਉਹ ਰੀਸਾਈਕਲ ਕਰ ਦੇਣਾ, ਤੇ ਜਿਹੜਾ ਦੂਜਾ ਵਾਧੂ ਹੁੰਦਾ ਰਸੋਈ ਦਾ ਸਮਾਨ, ਗੰਢਿਆਂ ਦੀਆਂ ਛਿਲਕਾਂ ਛੁਲਕਾਂ ਜਾਂ ਲਟਰਮ ਪਟਰਮ ਹਨਾ, ਉਹਦੀ ਬਈ ਰੂੜੀ ਬਣ ਜਾਣੀ ਆ। ਤੇ ਉਹੀ ਰੂੜੀ ਫਿਰ ਆਪਾਂ ਨੂੰ ਜਿਹੜੇ ਹੁੰਦੇ ਆ ਵੇਅਰ ਹਾਊਸ ਉਹਨਾਂ 'ਚੋਂ ਮਿਲਦੀ ਹੈ, ਤੇ ਆਪਾਂ ਘਰੇ ਲਿਆ ਕੇ ਤੇ ਜਿਵੇਂ ਬੂਟੇ ਬਾਟੇ ਹਨਾ ਉਹਨਾਂ ਨੂੰ ਪਾ ਦਿੰਦੇ ਆ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਹਨਾ, ਤੇ ਗੰਦ ਪਿੱਲ ਤੋਂ ਬਈ ਦੁਬਾਰਾ ਸਮਾਨ ਤਿਆਰ ਕਰ ਲੈਂਦੇ ਆ। ਤੇ ਚਲੋ ਠੀਕ ਆ ਬਾਈ ਜੀ, ਜ਼ਰੂਰ ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਗੱਲਾਂ ਬਾਤਾਂ। ਧੰਨਵਾਦ ਜੀ।